ਬੜੀ ਹੀ ਦੁਖਦਾਈ ਖਬਰ ਪੰਜਾਬ ਦੇ ਦਸੂਹਾ ਸ਼ਹਿਰ ਤੋਂ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਇੱਕ ਸੜਕ ਹਾਦਸਾ ਹੋਇਆ ਏ, ਜਿਸ ਦੇ ਵਿੱਚ ਗੱਡੀ ਦੇ ਵਿੱਚ ਸਵਾਰ ਪੰਜ ਨੌਜਵਾਨਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਪੰਜੇ ਨੌਜਵਾਨ ਜਲੰਧਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ।
ਰਕੇਸ਼ ਜੀ, ਅੱਗੇ ਜੋ ਦਸੂਹੇ ਹਾਦਸਾ ਹੋਇਆ ਇੱਕ ਉਸ ਦੇ ਵਿੱਚ ਭਾਰਗੋ ਕੈਂਪ ਦੇ ਜਿਹੜੇ ਨੌਜਵਾਨ ਕਿੰਨੇ ਜਾਣੇ ਸੀ, ਕੀ ਇਹ ਤੁਹਾਡੇ ਲੱਗਦੇ ਆ?
ਜੀ। ਇਹ ਸਾਡੇ ਸਵੈਮ ਸੇਵਕ ਸੀ ਜੀ, ਆਰਐਸਐਸ ਦੇ ਨਾਲ ਜੁੜੇ ਸੀ ਸਾਰੇ ਬੱਚੇ ਔਰ ਬਚਪਨ ਤੋਂ ਹੀ ਇਹ ਸ਼ਾਖਾ ਤੇ ਆਉਂਦੇ ਸੀਗੇ ਔਰ ਇਹ ਸਾਰੇ ਆਪਸ ਦੇ ਵਿੱਚ ਸਵੈਮ ਸੇਵਕ ਇਕੱਠੇ ਹੀ ਰਹਿੰਦੇ ਸੀਗੇ।
ਅੱਛਾ ਜੀ।
ਤੇ ਕੱਲ ਗਏ ਆ, ਮੈਰਿਜ ਤੇ ਸੀਗੇ ਸਾਰੇ ਇਕੱਠੇ, ਤੇ ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਕੋਈ ਦੋਸਤ ਦੋਸਤ ਕਹਿੰਦੇ ਵੀ ਚਲੋ ਆਪਾਂ ਚਲਦੇ ਆ ਘੁੰਮਣ ਫਿਰਨ ਵਾਸਤੇ।
ਹੂੰ।
ਇੱਥੇ ਘੁੰਮਣ ਵਾਸਤੇ ਹੀ ਗਏ ਆ ਤੇ ਰਸਤੇ ਦੇ ਵਿੱਚ ਜਿਹੜੀ ਇਹ ਦੁਰਘਟਨਾ ਜਿਹੜੀ ਹੈ, ਜਿਹਨੂੰ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਕੋਲੋਂ, ਤੇ ਪਤਾ ਲੱਗਿਆ ਰਾਤ ਨੂੰ ਵੀ ਇੱਦਾਂ ਐਕਸੀਡੈਂਟ ਹੋ ਗਿਆ। ਟਰੱਕ ਨੇ ਅਹ, ਮਾਰੀ ਸਾਈਡ, ਗੱਡੀ ਅਨਿਯੰਤਰਿਤ ਹੋ ਕੇ ਤਾਂ ਦੂਸਰੇ ਪਾਸੇ ਚਲੇ ਗਈ। ਸਾਹਮਣੇ ਉਹ ਟੈਂਕਰ ਆ ਰਿਹਾ ਸੀਗਾ ਤੇ ਉਹਦੀ ਚਪੇਟ 'ਚ ਆ ਕੇ ਤੇ ਬਲਾਸਟ ਹੋ ਗਿਆ। ਇੱਕ ਅ, ਹੈ ਜੀ ਆਪਣੇ ਇੰਦਰਜੀਤ ਜੀ ਹੈ ਸਾਡੇ, ਇੰਦਰਜੀਤ ਜੀ, ਅ, ਅੰਕਿਤ ਜੀ, ਰਾਜੂ ਜੀ ਔਰ ਅਭੀ ਜੀ, ਔਰ ਇੱਕ ਅ, ਅ, ਹੋਰ ਇਹਨਾਂ ਦਾ ਦੋਸਤ ਸੀ, ਅ, ਜੇਲ੍ਹ ਰੋਡ ਦੇ ਅ, ਕੋਲ ਸੀ, ਮੈਨੂੰ ਉਹਨਾਂ ਦਾ ਨਾਮ ਦਾ ਨਹੀਂ ਪਤਾ ਵੈਸੇ।
ਕਿੰਨੇ ਜਾਣੇ ਸੀ ਟੋਟਲ?
ਇਹ ਪੰਜ ਜਣੇ ਸੀਗੇ ਟੋਟਲ।
ਜੀ, ਤੇ ਭਾਰਗੋ ਕੈਂਪ ਦੇ ਕਿੰਨੇ ਨੌਜਵਾਨ ਸੀ?
ਚਾਰ ਜਿਹੜੇ ਬੱਚੇ ਆ ਉਹ ਸਾਡੇ ਭਾਰਗੋ ਕੈਂਪ ਦੇ ਹੀ ਆ।
ਕੰਮ ਕੀ ਕਰਦੇ ਸੀ?
ਇਹ ਸਾਰੇ ਹੀ ਅ, ਪਹਿਲੇ ਤਾਂ ਇਹ ਸਟੂਡੈਂਟ ਸੀ, ਪਰ ਹੁਣ ਟਾਈਮ ਟੂ ਟਾਈਮ ਆਪਣੇ ਆਪਣੇ ਕੰਮਾਂ ਦੇ ਵਿੱਚ ਜਿਹਨੂੰ ਜੋ ਵੀ ਕੰਮ ਮਿਲ ਰਿਹਾ ਸੀਗਾ ਉਹ ਕਰ ਰਿਹਾ ਸੀਗਾ। ਰਾਜੂ ਜੀ ਦਿਲਕੁਸ਼ਾ ਮਾਰਕੀਟ ਵਿੱਚ ਅ, ਕੋਈ ਸੇ ਸ਼ਾਇਦ ਹੋਲਸੇਲਰ ਦੇ ਕੋਲ ਮੈਡੀਕਲ ਦੇ ਵਿੱਚ ਉੱਥੇ ਕਰਦੇ ਸੀਗੇ। ਅਭੀ ਜੀ ਇਹ ਅ, ਸ਼ਾਇਦ ਇਨ- ਇਹਨਾਂ ਦਾ ਨਾ ਕੋਈ ਉਹ ਅ, ਸੀਗਾ ਜਿੱਦਾਂ ਸ਼ੈਫ ਟਾਈਪ ਹੁੰਦਾ ਨਾ, ਇਹ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਸੀਗੇ ਕਿਸੇ ਦੇ ਨਾਲ। ਤੇ ਜਿਹੜੇ ਇੰਦਰਜੀਤ ਜੀ ਸੀਗੇ ਇਹ ਸਟੂਡੈਂਟ ਸੀ, ਤੇ ਅ, ਜਿਹੜੇ ਆਪਣੇ ਅੰਕਿਤ ਜੀ ਹੈ ਇਹ ਵੀ ਹੁਣ ਕੁਛ ਨਾ ਕੁਛ ਜੋ ਉਹਨਾਂ ਦਾ ਉਹ ਕੋਈ ਕੰਮ ਸੀਗਾ ਉਹ ਕਰ ਰਹੇ ਸੀਗੇ। ਔਰ ਇਹ ਬਹੁਤ ਮੰਦਭਾਗੀ ਘਟਨਾ ਔਰ।